ਕੀ ਸਰਦੀਆਂ 'ਚ ਫਰਿੱਜ ਨੂੰ ਬੰਦ ਕਰਨਾ ਠੀਕ? ਫਰਿੱਜ ਦੀ ਉਮਰ ਵਧਾਉਣ ਲਈ tips. ਕੀ ਤੁਸੀਂ ਵੀ ਸਰਦੀਆਂ 'ਚ ਚੱਲਦਾ ਛੱਡਦੇ ਹੋ ਫਰਿੱਜ? ਸਾਨੂੰ ਕੀ ਲੈਣਾ ਚਾਹੀਦਾ ਹੈ ਫੈਸਲਾ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਰੋਜ਼ਾਨਾ ਦੇ ਤਾਜ਼ਾ ਅਪਡੇਟ, ਸਰਕਾਰੀ ਸਕੀਮਾਂ, ਸਰਕਾਰੀ ਭਰਤੀਆਂ, ਘਰ ਪਰਿਵਾਰ ਨਾਲ ਸੰਬੰਧਿਤ ਤੇ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਪ੍ਰੈਸ ਕਰ ਲਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ। ਸਰਦੀਆਂ ਦੀ ਸ਼ੁਰੂਆਤ ਨਾਲ ਹੀ ਘਰਾਂ 'ਚ ਕਈ ਆਦਤਾਂ ਬਦਲ ਜਾਂਦੀਆਂ ਨੇ। ਲੋਕ ਠੰਡਾ ਪਾਣੀ ਘੱਟ ਪੀਂਦੇ ਨੇ, ਆਈਸਕ੍ਰੀਮ ਤੇ ਹੋਰ ਠੰਡੀਆਂ ਚੀਜ਼ਾਂ ਵੀ ਘੱਟ ਵਰਤਦੇ ਨੇ, ਜਿਸ ਕਰਕੇ ਫਰਿੱਜ ਦੀ ਵਰਤੋਂ ਵੀ ਘਟਦੀ ਹੈ। ਹਰ ਸਾਲ ਇੱਕ ਹੀ ਸਵਾਲ ਉੱਠਦਾ ਹੈ ਕਿ ਕੀ ਸਰਦੀਆਂ 'ਚ ਫਰਿੱਜ ਬੰਦ ਕਰ ਦੇਣਾ ਚਾਹੀਦਾ ਹੈ? ਬਹੁਤੇ ਲੋਕ ਇਹ ਸੋਚਦੇ ਨੇ ਕਿ ਫਰਿੱਜ ਬੰਦ ਕਰਨ ਨਾਲ ਬਿਜਲੀ ਬਚੇਗੀ ਅਤੇ ਇਸ ਦੀ ਉਮਰ ਵਧੇਗੀ, ਪਰ ਮਾਹਿਰ ਇਸ ਧਾਰਨਾ ਨੂੰ ਗਲਤ ਦੱਸਦੇ ਨੇ। ਫਰਿੱਜ ਨੂੰ ਬੰਦ ਕਰਨਾ ਨੁਕਸਾਨਦਾਇਕ ਹੈ। ਮਾਹਿਰਾਂ ਦੇ ਮੁਤਾਬਕ ਫਰਿੱਜ ਘਰ ਦਾ ਉਹ ਜ਼ਰੂਰੀ ਸਮਾਨ ਹੈ ਜੋ ਖਾਣੇ ਨੂੰ ਸੁਰੱਖਿਅਤ ਰੱਖਣ ਅਤੇ ਸਬਜ਼ੀਆਂ ਨੂੰ ਤਾਜ਼ਾ ਰੱਖਣ ਲਈ ਬਹੁਤ ਮਹੱਤਵਪੂਰਨ ਹੈ। ਸਰਦੀਆਂ 'ਚ ਇਸ ਦੀ ਵਰਤੋਂ ਭਾਵੇਂ ਘੱਟ ਹੋ ਜਾਵੇ, ਪਰ ਫਰਿੱਜ ਨੂੰ ਬੰਦ ਕਰਨਾ ਮਸ਼ੀਨ ਲਈ ਨੁਕਸਾਨਦਾਇਕ ਹੋ ਸਕਦਾ ਹੈ। ਸਭ ਤੋਂ ਵੱਡਾ ਕਾਰਨ ਹੈ ਫਰਿੱਜ ਦਾ ਕੰਪਰੈਸ਼ਰ, ਜੋ ਕੂਲਿੰਗ ਨੂੰ ਕੰਟਰੋਲ ਰੱਖਦਾ ਹੈ। ਜੇ ਤੁਸੀਂ ਫਰਿੱਜ ਨੂੰ ਲੰਬੇ ਸਮੇਂ ਲਈ ਬੰਦ ਕਰ ਦਿੰਦੇ ਹੋ ਤਾਂ ਕੰਪਰੈਸ਼ਰ ਦੀ ਕਾਰਗੁਜ਼ਾਰੀ ਪ੍ਰਭਾਵਿਤ ਹੋ ਸਕਦੀ ਹੈ ਅਤੇ ਕਈ ਵਾਰ ਗੈਸ ਲੀਕੇਜ ਦਾ ਖਤਰਾ ਵੀ ਬਣ ਜਾਂਦਾ ਹੈ, ਜਿਸ ਨਾਲ ਮਹਿੰਗੀ ਰਿਪੇਅਰ ਦੀ ਲੋੜ ਪੈਂਦੀ ਹੈ। ਬਿਜਲੀ ਬਚਤ ਨੂੰ ਲੈ ਕੇ ਵੀ ਹੈ ਵੱਡਾ ਭਰਮ। ਬਿਜਲੀ ਬਚਤ ਨੂੰ ਲੈ ਕੇ ਵੀ ਇੱਕ ਵੱਡਾ ਭਰਮ ਹੈ ਕਿ ਫਰਿੱਜ ਹਮੇਸ਼ਾ ਇੱਕੋ ਜਿਹੀ ਬਿਜਲੀ ਖਰਚਦਾ ਹੈ, ਪਰ ਸੱਚ ਇਹ ਹੈ ਕਿ ਸਰਦੀਆਂ 'ਚ ਪਹਿਲਾਂ ਹੀ ਤਾਪਮਾਨ ਘੱਟ ਹੋਣ ਕਰਕੇ ਕੰਪਰੈਸ਼ਰ ਨੂੰ ਵੱਧ ਮਿਹਨਤ ਨਹੀਂ ਕਰਨੀ ਪੈਂਦੀ, ਜਿਸ ਨਾਲ ਬਿਜਲੀ ਦੀ ਖਪਤ ਆਪਣੇ ਆਪ ਹੀ ਘਟ ਜਾਂਦੀ ਹੈ। ਜੇ ਫਰਿੱਜ ਨੂੰ ਲੋ ਕੂਲਿੰਗ ਸੈਟਿੰਗ ਜਿਵੇਂ ਕਿ ਲੈਵਲ ਇੱਕ ਜਾਂ ਦੋ ਤੇ ਚਲਾਇਆ ਜਾਵੇ ਤਾਂ ਬਿਜਲੀ ਹੋਰ ਵੀ ਘੱਟ ਖਰਚ ਹੁੰਦੀ ਹੈ। ਆਧੁਨਿਕ ਫਰਿੱਜਾਂ 'ਚ ਆਉਂਦਾ ਹੈ ਵਿੰਟਰ ਮੋਡ ਤੇ ਇਕੋ ਮੋਡ। ਆਧੁਨਿਕ ਫਰਿੱਜਾਂ 'ਚ ਆਉਂਦੇ ਵਿੰਟਰ ਮੋਡ ਅਤੇ ਇਕੋ ਮੋਡ ਸਿਰਫ ਸਹੂਲਤ ਲਈ ਨਹੀਂ, ਬਲਕਿ ਮਸ਼ੀਨ ਦੀ ਸਿਹਤ ਬਣਾਈ ਰੱਖਣ ਲਈ ਵੀ ਬਣਾਏ ਗਏ ਨੇ। ਮਾਹਿਰਾਂ ਦੀ ਸਲਾਹ ਹੈ ਕਿ ਸਰਦੀਆਂ 'ਚ ਫਰਿੱਜ ਨੂੰ ਪੂਰੀ ਤਰ੍ਹਾਂ ਬੰਦ ਕਰਨ ਦੀ ਬਜਾਏ ਘੱਟ ਕੂਲਿੰਗ ਤੇ ਸੈਟਿੰਗ ਕਰਕੇ ਚਲਾਇਆ ਜਾਵੇ। ਇਸ ਨਾਲ ਮਸ਼ੀਨ ਦੀ ਪਰਫਾਰਮੈਂਸ ਸਥਿਰ ਰਹਿੰਦੀ ਹੈ, ਕੰਪਰੈਸ਼ਰ ਤੇ ਦਬਾਅ ਨਹੀਂ ਪੈਂਦਾ ਅਤੇ ਫਰਿੱਜ ਦੀ ਉਮਰ ਵੀ ਵੱਧ ਜਾਂਦੀ ਹੈ। ਯਾਦ ਰਹੇ, ਇਹ ਜਾਣਕਾਰੀ ਵੱਖ-ਵੱਖ ਇਲੈਕਟ੍ਰੀਸ਼ੀਅਨ ਮਾਹਿਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਵੀਡੀਓ ਤੁਹਾਡੇ ਫਾਇਦੇ ਦੀ ਹੈ, ਇਹ ਪੱਕੀ ਗੱਲ ਹੈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਇਸੇ ਚੈਨਲ ਤੇ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।